ਬਾਰਡਰ ਦੇ ਉੱਪਰ ਜਿੱਥੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਸਟੇਜ ਦੇ ਬਿਲਕੁਲ ਨਾਲ ਖੱਬੇ ਹੱਥ ਤੇ ਫ੍ਰੀ ਐਮਰਜੈਂਸੀ ਸੇਵਾ, ਜਿਹੜੀ ਡਾਕਟਰੀ ਸਹਾਇਤਾ ਗੀ, ਜੇ ਕੋਈ ਮਰੀਜ਼ ਆ ਜਾਂ ਕੋਈ ਉਹਨਾਂ ਦਾ ਸ਼ੂਗਰ, ਸੌਰੀ, ਬਲੱਡ ਘਟਦਾ ਵੱਧਦਾ ਗਾ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਤਾਂ ਇੱਥੇ ਫ੍ਰੀ ਮੈਡੀਕਲ ਦੀ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ। ਤੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਆਪਣਾ ਨਾਮ ਕੀ ਆ ਜੀ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਤੇ ਜਿਹੜੀ ਇੱਥੇ ਸਟੇਜ ਦੇ ਨਾਲ ਕ- ਕੋਈ ਵੀ ਕਿਸਾਨ ਆ, ਕਿਹੜੇ ਕਿਹੜੇ ਬਿਮਾਰੀਆਂ ਦਾ ਮੰਨ ਲਓ ਤੁਸੀਂ ਫ੍ਰੀ ਚੈੱਕਅਪ ਕਰਦੇ ਹੋ?
ਅਸੀਂ ਭਾਜੀ ਆਲਮੋਸਟ ਨੜਿੰਨਵੇਂ ਪਰਸੈਂਟ ਫਸਟ ਏਡ ਅਸੀਂ ਲੈ ਕੇ ਆਏ ਹੋਏ ਹਾਂ ਜੀ। ਕਿਸੇ ਨੂੰ ਸਾਹ ਦੀ ਦਿੱਕਤ ਹੈ ਜੀ, ਕੋਈ ਬੀਪੀ ਸ਼ੂਗਰ ਹੈਗੀ ਹੈ ਜੀ, ਕੋਈ ਘਬਰਾਹਟ ਹੋ ਰਹੀ ਹੈ ਕਿਸੇ ਨੂੰ, ਹਰ ਚੀਜ਼ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ, ਜਾਂ ਤੱਕ ਕਿ ਗਲੂਕੋਜ਼ ਦਾ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ। ਅਸੀਂ ਸਵੇਰ ਦੇ ਚਾਰ ਪੰਜ ਮਰੀਜ਼ਾਂ ਨੂੰ ਹੁਣ ਤੱਕ ਗਲੂਕੋਜ਼ ਲਗਾ ਚੁੱਕੇ ਹਾਂ ਬਿਲਕੁਲ।
ਕਿਹੜੀ ਆਪਣੀ ਸੰਸਥਾ ਵੱਲੋਂ ਜਿਹੜਾ ਇਹ ਕੀਤਾ ਜਾ ਰਿਹਾ?
ਸਰ, ਸਾਡੀ ਕੋਈ ਸੰਸਥਾ ਨਹੀਂ ਹੈਗੀ, ਇਹ ਸਾਡਾ ਬਸ ਯਾਰ ਦੋਸਤ ਅਸੀਂ ਮਿਲ ਕੇ ਸਾਡੀ ਇੱਕ ਕੰਪਨੀ ਹੈ ਜੀ, ਕੰਫਰਟ ਹੋਮ ਕੇਅਰ ਲੁਧਿਆਣਾ ਦੇ ਨਾਮ ਤੋਂ। ਬੇਸਿਕਲੀ ਸਾਡਾ ਪੇਸ਼ੈਂਟ ਕੇਅਰ ਦਾ ਕੰਮ ਹੈ। ਅਸੀਂ ਜੀ ਬਸ ਸਾਰੇ ਮਿੱਤਰ ਮਿਲ ਕੇ, ਜਿਵੇਂ ਪਿੰਡਾਂ ਚੋਂ ਯਾਰ ਦੋਸਤ ਮਿਲ ਕੇ ਸਾਰੇ ਸਾਨੂੰ ਸਹਿਯੋਗ ਦਿੰਦੇ ਨੇ, ਅਸੀਂ ਨਾਲ ਦੀ ਨਾਲ ਹੀ ਕੈਂਪ ਆਰਗੇਨਾਈਜ਼ ਕਰਦੇ ਹਾਂ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਲੁਧਿਆਣਾ ਤੋਂ ਜੀ ਬੇਸਿਕਲੀ।
ਲੁਧਿਆਣਾ ਤੋਂ ਸਪੈਸ਼ਲ ਆਏ ਹੋ। ਤੇ ਕਿੰਨੇ ਦਿਨ ਹੋ ਗਏ ਜੀ?
ਅਸੀਂ ਤੇਰਾਂ ਤਰੀਕ ਤੋਂ ਆਏ ਹੋਏ ਜੀ, ਤੇਰਾਂ ਚੌਦਾਂ ਨੂੰ ਸੀਗੇ, ਪੰਦਰਾਂ ਦਾ ਸਾਡਾ ਗੈਪ ਸੀਗਾ ਮੈਡੀਸਿਨ ਲਈ, ਉਸ ਤੋਂ ਬਾਅਦ ਕੰਟੀਨਿਊ ਚੌਵੀ ਆਵਰ ਇੱਥੇ ਬੈਠੇ ਹਾਂ।
ਠੀਕ ਹੈ, ਜੇ ਕਿਸੇ ਨੂੰ ਮਾੜੀ ਮੋਟੀ ਪ੍ਰੋਬਲਮ ਆ ਤਾਂ ਉਹ ਇੱਥੇ ਤੁਸੀਂ ਦਵਾਈ ਵਗੈਰਾ ਦੇ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ, ਚੌਵੀ ਘੰਟੇ ਅਸੀਂ ਬੈਠੇ ਹਾਂ, ਰਾਤ ਨੂੰ ਵੀ ਗੱਡੀ 'ਚ ਸੁੱਤੇ ਹੁੰਦੇ ਇੱਕ ਬੰਦਾ ਸਾਡਾ। ਕਿਸੇ ਨੂੰ ਵੀ ਦਿੱਕਤ ਆਉਂਦੀ ਹੈ, ਚੌਵੀ ਘੰਟੇ ਆ ਕੇ ਸਾਨੂੰ ਮਿਲ ਸਕਦਾ ਹੈ।
ਠੀਕ ਹੈ, ਤੇ ਮੰਨ ਲਓ ਜੇ ਇਹ ਮੋਰਚਾ ਲ- ਅੱਗੇ ਲੰਬਾ ਚੱਲਿਆ ਜਾਂ ਉਹਨੇ ਉਹ ਫਿਰ ਵੀ ਇਹ ਸਹੂਲਤ ਮੰਨ ਲਓ ਲੋਕਾਂ ਨੂੰ ਮਿਲਦੀ ਰਹੇਗੀ?
ਦੇਖੋ, ਸਾਡਾ ਕੋਸ਼ਿਸ਼ ਬਿਲਕੁਲ ਇਹੀ ਹੈ ਕਿ ਕਿਸਾਨਾਂ ਨੂੰ ਐਂਡਲੇ ਦਮ ਤੱਕ ਅਸੀਂ ਸਹਿਯੋਗ ਦਈਏ। ਬਾਕੀ ਮਿੱਤਰ ਸੰਗਤ ਦਾ ਸਹਿਯੋਗ ਰਹੇਗਾ, ਯਾਰਾਂ ਮਿੱਤਰਾਂ ਦਾ ਸਹਿਯੋਗ ਰਹੇਗਾ, ਅਸੀਂ ਇਹ ਕੈਂਪ ਨੂੰ ਅੱਗੇ ਤੱਕ ਜ਼ਰੂਰ ਲੈ ਕੇ ਜਾਵਾਂਗੇ।
ਠੀਕ ਹੈ ਸਰ, ਧੰਨਵਾਦ ਬਹੁਤ ਬਹੁਤ। ਦੋਸਤੋ, ਸ਼ੰਭੂ ਬਾਰਡਰ ਦੇ ਉੱਪਰ ਸਟੇਜ ਦੇ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ, ਜਿੱਥੇ ਵੀ ਲੋਕਾਂ ਨੂੰ, ਕਿਸਾਨਾਂ ਨੂੰ ਜੋ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਤਾਂ ਉਹਨਾਂ ਨੂੰ ਜਿਹੜੀ ਹੈ ਮੁਫਤ ਦਵਾਈ ਦਿੱਤੀ ਜਾਂਦੀ ਆ। ਧੰਨਵਾਦ ਦੋਸਤੋ।